ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਮੋਢੇ ਦੀ ਕਾਟ ਪਾਉਣੀ ਦੱਸਾਂਗੇ ਵੀ ਆਪਾਂ ਹਰ ਇੱਕ ਸਾਈਜ਼ 'ਚ ਮੋਢੇ ਦੀ ਕਾਟ ਕਿੰਨੇ ਇੰਚ ਤੇ ਪਾਉਣੀ ਆ ਤੇ ਕਿੰਨੇ ਇੰਚ ਨੂੰ ਆਪਾਂ ਨੀਚੇ ਨੂੰ ਮੋਢੇ ਦੀ ਕਟਿੰਗ ਕਰਨੀ ਆ, ਕਿਉਂਕਿ ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਦੀਦੀ ਸਾਡੀ ਇੰਨੀ ਬ੍ਰੈਸਟ ਹੈਗੀ, ਇੰਨਾ ਤੀਰਾ ਗਾ, ਵੀ ਸਾਨੂੰ ਮੋਢਾ ਦੱਸੋ ਵੀ ਕਿੰਨੇ ਇੰਚ ਤੇ ਕਟਿੰਗ ਕਰੀਏ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਹਰ ਇੱਕ ਸਾਈਜ਼ 'ਚ ਮੋਢੇ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਜਿੱਦਾਂ ਹੁਣ ਆਪਾਂ ਇਹਨਾਂ ਦਾ ਤੀਰਾ ਲਿਆ ਗਾ, ਆਪਾਂ ਤੀਰਾ ਲਿਆ 6 ਇੰਚ, 6 ਇੰਚ ਲੈ ਲਿਆ ਆਪਾਂ ਤੀਰਾ, ਠੀਕ ਹੈ ਜੀ। ਇਹ ਆਪਾਂ ਕਾਟ ਪਾਉਣੀ ਹੈ ਜੀ, 18 ਬ੍ਰੈਸਟ ਦੀ ਕਾਟ ਪਾਉਣੀ ਹੈਗੀ। 6 ਇੰਚ ਦੇਖੋ ਇਹਨਾਂ ਦਾ ਆਪਾਂ ਲਿਆ ਹੈਗਾ ਤੀਰਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਮਤਲਬ ਕੋਈ ਵੀ ਸਾਈਜ਼ ਆ, 16, 18, 15, 14, 19, 20, 21, 22, ਤੁਹਾਡਾ ਬ੍ਰੈਸਟ ਦਾ ਕੋਈ ਵੀ ਸਾਈਜ਼ ਆ, ਚਾਹੇ 25, 26, ਚਾਹੇ ਕਿੰਨਾ ਵੀ ਹੈਵੀ ਆ, ਜਿਹੜਾ ਤੁਸੀਂ ਮੋਢੇ ਨੂੰ ਨੀਚੇ ਨੂੰ ਆਪਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਡਾਊਨ ਕਰਨਾ ਨਾ, ਜਿੰਨੀ ਆਪਾਂ ਮੋਢੇ ਦੀ ਲੰਬਾਈ ਰੱਖਣੀ ਆ, ਉਹ ਹੈਗੀ ਆ ਦੇਖੋ 7.5 ਇੰਚ। ਆਪਾਂ ਦੇਖੋ ਜੀ ਹਰ ਇੱਕ ਸਾਈਜ਼ ਦੇ ਵਿੱਚ ਨੀਚੇ ਨੂੰ ਮੋਢੇ ਦੀ 7.5 ਇੰਚ ਤੇ ਹੀ ਕਟਿੰਗ ਕਰਨੀ ਹੈਗੀ। ਜਿੱਥੇ ਨਿਸ਼ਾਨ ਲਾ ਲਿਆ 7.5 ਇੰਚ ਤੇ। ਹੁਣ ਮੇਰੀਆਂ ਕਈ ਭੈਣਾਂ ਨੂੰ ਦੇਖੋ ਇਹ ਪ੍ਰੋਬਲਮ ਹੋਊ ਵੀ ਜੇ ਆਪਾਂ ਹਰ ਇੱਕ ਸਾਈਜ਼ 'ਚ 7.5 ਤੇ ਕਰਾਂਗੇ, ਵੀ 25 26 ਬ੍ਰੈਸਟ ਦੀ ਵੀ 7.5 ਤੇ ਕਰਾਂਗੇ ਤਾਂ ਆਪਣਾ ਮੋਢਾ ਛੋਟਾ ਹੋ ਜਾਊਗਾ, ਠੀਕ ਹੈ ਜੀ। ਜਾਂ ਫਿਰ ਆਪਣੀ ਵੀ 14, 15, 16 ਬ੍ਰੈਸਟ ਆ, ਜੇ ਫਿਰ ਆਪਾਂ 7.5 ਤੇ ਕਰਾਂਗੇ ਤਾਂ ਆਪਣਾ ਮੋਢਾ ਵੱਡਾ ਹੋ ਜੂ। ਦੇਖੋ ਜੀ, ਜਿਹੜਾ ਆਪਣਾ ਮੋਢਾ ਨਾ, ਇਹ ਆਪਣੀ ਬ੍ਰੈਸਟ ਦੇ ਨਾਪ ਮੁਤਾਬਕ ਗਲਾਈ 'ਚ ਇੱਧਰ ਨੂੰ ਇਹਨੇ ਆਪਣੇ ਆਪ ਵੱਧ ਜਾਣਾ। ਆਪਣਾ ਜ਼ਿਆਦਾ ਨਾਪ ਹੋਊ, 25 26 ਬ੍ਰੈਸਟ ਹੋਊਗੀ ਤਾਂ ਨਿਸ਼ਾਨ ਇੱਧਰ ਨੂੰ ਹੋ ਜੂ ਤਾਂ ਆਪਣਾ ਮੋਢਾ ਵੱਧ ਜੂ। ਆਪਣਾ ਸਾਈਜ਼ ਥੋੜਾ ਹੋਊਗਾ ਬ੍ਰੈਸਟ ਦਾ, ਜਿੱਦਾਂ 18 19 ਆ, ਤਾਂ ਨਿਸ਼ਾਨ ਨੇੜੇ ਲੱਗੂਗਾ ਤਾਂ ਮੋਢਾ ਆਪਣਾ ਇੰਨਾ ਕੁ ਰਹਿ ਜਾਣਾ। ਤੁਸੀਂ 7.5 ਇੰਚ ਤੇ ਮੋਢੇ ਦੀ ਕਰੋ ਕਟਿੰਗ, ਤੁਹਾਡੀ ਬ੍ਰੈਸਟ ਦੇ ਨਾਪ ਮੁਤਾਬਕ ਤੁਹਾਡਾ ਮੋਢੇ ਦਾ ਸਾਈਜ਼ ਕਮੀਜ਼ ਨੂੰ ਪਾਉਣ ਤੋਂ ਬਾਅਦ ਬਿਲਕੁਲ ਸੈੱਟ ਆਊਗਾ। ਨਾ ਤਾਂ ਤੁਹਾਡਾ ਕਮੀਜ਼ ਦਾ ਮੋਢਾ ਟਾਈਟ ਹੋਵੇ ਤੇ ਨਾ ਹੀ ਖੁੱਲਾ ਹੋਵੇ। ਦੇਖੋ ਹੁਣ ਆਪਾਂ ਰੱਖਿਆ 6 ਇੰਚ ਤੀਰਾ, ਆਪਾਂ ਮੋਢੇ 'ਚ ਤਿੰਨ ਕਾਟਾਂ ਪਾਉਣੀਆਂ ਨੇ, ਇੱਕ ਇੱਥੇ ਪਾਵਾਂਗੇ, ਇੱਕ ਇੱਥੇ। ਹੁਣ ਇੱਥੋਂ 6 ਇੰਚ ਤੀਰਾ ਰੱਖਣਾ ਆਪਾਂ, ਇੱਥੇ ਅੱਧਾ ਇੰਚ ਘਟਾ ਦੇਣਾ, ਇੱਥੇ ਅੱਧਾ ਇੰਚ ਦੀ ਆਪਾਂ ਕਾਟ ਪਾ ਲੈਣੀ, ਇੱਥੇ ਆਪਾਂ 5.5 ਕਰ ਦੇਣਾ। ਆ ਲਓ ਜੀ, ਇੱਥੋਂ ਇਹ ਜਿਹੜੀ ਲਾਈਨ ਆ ਆਪਣੀ ਤਿਰਛੀ ਹੋ ਜਾਣੀ ਹੈ। ਐਦਾਂ ਹੁਣ ਆਪਾਂ ਦੇਖੋ ਬਾਕਸ ਰੈਡੀ ਕਰਨਾਗਾ ਇਸ ਤਰ੍ਹਾਂ। ਆਪਾਂ ਇੱਥੋਂ 6 ਰੱਖ ਕੇ ਇੱਥੋਂ 6 ਹੀ ਨਹੀਂ ਰੱਖਣਾ, ਜਿੰਨਾ ਆਪਾਂ ਉੱਪਰੋਂ ਰੱਖਿਆ ਵੀ ਆਪਾਂ ਉੱਪਰੋਂ 7 ਰੱਖ ਲਿਆ, ਨੀਚੋਂ 7 ਨਹੀਂ। ਜਿੰਨਾ ਤੁਹਾਡਾ ਕੋਈ ਵੀ ਸਾਈਜ਼ ਆ, ਜਿੰਨਾ ਤੁਸੀਂ ਉੱਪਰੋਂ ਤੀਰਾ ਰੱਖਿਆ 7, 6.5, 6, ਬਸ ਉਦੋਂ ਤੁਸੀਂ ਅੱਧਾ ਇੰਚ ਨੀਚੇ ਜ਼ਰੂਰ ਘਟਾਉਣਾਗਾ।
ਆ ਲਓ ਜੀ, ਆਹ ਆਪਾਂ ਬਾਕਸ ਰੈਡੀ ਕਰ ਲਿਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਾਟਾਂ। ਦੇਖੋ, ਅੱਧੇ ਇੰਚ ਦੀ ਕਾਟ ਆਪਾਂ ਇੱਥੇ ਘਟਾ ਕੇ ਪਾਤੀ, ਇਹ ਲਾਈਨ ਹੋ ਗਈ ਤਿਰਛੀ। ਹੁਣ ਆਪਾਂ ਅੱਧੇ ਇੰਚ ਦੀ ਕਾਟ ਇੱਥੇ ਪਾਉਣੀ ਹੈ ਜੀ। ਆ ਲਓ ਜੀ, ਹੁਣ ਇੱਕ ਤਿਰਛੀ ਲਾਈਨ ਮਾਰ ਦੇਣੀ ਆ ਆਪਾਂ ਇੱਥੇ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੇ ਜਿਹੜੇ ਮੋਢੇ ਨੇ ਇਹ ਡਿੱਗਦੇ ਨਹੀਂ ਹੈਗੇ। ਠੀਕ ਹੈ ਜੀ, ਅੱਧੇ ਇੰਚ ਦੀ ਕਾਟ ਇੱਥੇ ਪਾਤੀ, ਅੱਧੇ ਦੀ ਇੱਥੇ ਪਾਤੀ। ਹੁਣ ਆਪਾਂ ਪਾਵਾਂਗੇ ਆਪਣੇ ਮੋਢੇ ਦੀ ਫਰੰਟ ਵਾਲੀ ਤੇ ਬੈਕ ਵਾਲੀ ਕਾਟ। ਜਿਹੜੀ ਫਰੰਟ ਵਾਲੀ ਕਾਟ ਆ, ਇਹ ਦੇਖੋ ਜੀ, ਪਾਉਣੀ ਆ ਆਪਾਂ 1 ਇੰਚ ਤੇ ਹਰ ਇੱਕ ਸਾਈਜ਼ 'ਚ, ਤੇ ਪਿਛਲੀ ਪਾਉਣੀ ਆ 2 ਇੰਚ ਤੇ। ਠੀਕ ਹੈ ਜੀ। ਤੇ ਹੁਣ ਜਿਹੜੀ ਆਪਾਂ ਪਾਉਣੀ ਆ ਮੋਢੇ ਦੀ ਗੋਲਾਈ, ਇਹ ਪਾਉਣੀ ਆ ਆਪਾਂ ਆਪਣੀ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ, ਜਿੱਦਾਂ ਇਹਨਾਂ ਦੀ ਬ੍ਰੈਸਟ ਹੈਗੀ 18 ਇੰਚ, 9, 18 ਦਾ ਹਾਫ ਹੋ ਗਿਆ 9 ਇੰਚ, 9 ਪਲੱਸ 9 18, ਜਿੰਨੀ ਤੁਹਾਡੀ ਬ੍ਰੈਸਟ ਆਪਾਂ ਉਹਦਾ ਹਾਫ ਕਰ ਲੈਣਾ। ਆਪਾਂ 9 ਤੇ ਦੇਖੋ ਇੱਥੇ ਮਾਰਕ ਕਰ ਲਿਆ। ਬ੍ਰੈਸਟ 'ਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੁੰਦਾ। ਹੁਣ ਇੱਥੋਂ ਤੋਂ ਲੈ ਕੇ ਇੱਥੇ ਤੱਕ ਜੀ ਆਪਾਂ ਇਹਦਾ ਇਦਾਂ ਹਾਫ ਕਰ ਲੈਣਾ। ਜਿੰਨਾ ਇੱਥੇ ਆਇਆ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਜਿਹੜੀ ਪਿਛਲੀ ਕਾਟ ਆ, ਇਹਦਾ ਆਪਾਂ ਦੇਖੋ ਨਿਸ਼ਾਨ ਲਾਉਣੇ ਹੁੰਦੇ ਆ 5 ਇੰਚ ਦੇ ਹਰ ਇੱਕ ਸਾਈਜ਼ 'ਚ, ਪਰ ਜਿਹੜੀ ਇਹ ਕਾਟ ਆ, ਇਹ ਦੇਖੋ ਜੀ ਪੈਂਦੀ ਤਾਂ ਇੱਥੇ ਤੱਕ ਹੀ ਹੁੰਦੀ ਆ, ਸਿਰੇ ਤੱਕ। ਠੀਕ ਆ ਜੀ। ਕਈ ਮੇਰੀਆਂ ਭੈਣਾਂ ਨੇ ਮੈਨੂੰ ਕਮੈਂਟ 'ਚ ਪੁੱਛਿਆ, ਦੀਦੀ ਵੀ ਤੁਸੀਂ ਹਰ ਇੱਕ ਸਾਈਜ਼ 'ਚ 5 ਇੰਚ ਤੇ ਹੀ ਨਿਸ਼ਾਨ ਲਾਉਣੇ ਆ? ਹਾਂਜੀ ਜੀ, ਮੈਂ ਹਰ ਇੱਕ ਸਾਈਜ਼ 'ਚ ਦੇਖੋ 5 ਇੰਚ ਤੇ ਨਿਸ਼ਾਨ ਲਾਉਣੀ ਹੁੰਨੀ ਆ। ਇਹ ਨਿਸ਼ਾਨ ਮੈਂ ਤਾਂ ਕਰਕੇ ਲਾਉਣੀ ਹੁੰਨੀ ਆ ਵੀ ਜਿੱਦਾਂ ਨਾ ਆਪਾਂ ਜਦੋਂ ਆਹ ਵਾਲੀ ਕਾਟ ਪਾਉਣੇ ਆ ਤਾਂ ਆਪਣੀ ਨਾ ਤਾਂ ਚਾਕ ਨਾਲ ਲਾਈਨ ਆ ਜਿਹੜੀ ਇੱਧਰ ਹੋਵੇ ਨਾ ਉੱਧਰ ਹੋਵੇ, ਇਹਨੇ ਪੈਣਾ ਤਾਂ ਪਿਛਲੀ ਕਾਟ ਨੇ ਇੱਥੇ ਤੱਕ ਹੀ ਹੁੰਦਾ ਜੀ, ਸਿਰੇ ਤੱਕ। ਚਾਹੇ ਤੁਸੀਂ ਆਹ ਨਿਸ਼ਾਨ ਲਾ ਕੇ ਪਾ ਲਓ, ਚਾਹੇ ਬਿਨਾਂ ਨਿਸ਼ਾਨ ਤੋਂ ਪਾ ਲਓ। ਹੁਣ ਆਪਾਂ ਤੁਹਾਨੂੰ ਗੋਲਾਈ ਪਾ ਕੇ ਦਿਖਾਉਣੇ ਆ ਮੋਢੇ ਦੀ। ਆਹ ਦੇਖੋ, ਇੱਥੇ ਰੱਖ ਲਿਆ ਆਪਾਂ ਚਾਕ। ਆ ਲਓ ਜੀ, ਆਹ ਕਾਟ ਆਪਾਂ ਸਿਰੇ ਤੱਕ ਪਾਈ ਹੈ, ਦੇਖੋ। ਆਹ ਲਓ ਜੀ, ਸਿਰੇ ਤੱਕ ਪਈ ਆ ਕਾਟ। ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ। ਆ ਲਓ ਜੀ, ਆਹ ਪੈ ਗਈ ਆਪਣੀ ਫਰੰਟ ਵਾਲੀ ਕਾਟ ਤੇ ਆਹ ਪੈ ਗਈ ਦੇਖੋ ਜੀ ਆਪਣੀ। ਠੀਕ ਹੈ ਜੀ, ਆਹ ਦੇਖੋ ਹੁਣ ਆਪਣੀਆਂ ਆਪਾਂ ਅੱਧੇ ਇੰਚ ਦੀ ਇੱਥੋਂ ਘਟਾਇਆ ਸੀਗਾ, ਅੱਧਾ ਇੰਚ ਆਪਾਂ ਘਟਾਇਆ ਸੀ ਇੱਥੋਂ, 1 ਇੰਚ ਦੀ ਕਾਟ ਇੱਥੇ ਪਾਈ ਆ, 2 ਇੰਚ ਦੀ ਪਾਈ ਆ ਆਪਾਂ ਬੈਕ ਵਾਲੀ। ਆਪਾਂ ਤੁਹਾਨੂੰ ਅੱਜ ਕੁੜਤੀ ਦੀਆਂ ਹੋਰ ਬਿਲਕੁਲ ਵੀ ਕੋਈ ਹੋਰ ਕਾਟ ਨਹੀਂ ਦੱਸਣੀ, ਆਪਾਂ ਸਿਰਫ ਤੁਹਾਨੂੰ ਮੋਢੇ ਬਾਰੇ ਹੀ ਦੱਸਾਂਗੇ ਵੀ ਜੇ ਤੁਹਾਡੇ ਮੋਢੇ 'ਚ ਝੋਲ ਪੈਂਦਾ ਜਾਂ ਤੁਹਾਡਾ ਮੋਢਾ ਡਿੱਗਦਾ ਗਾ ਜਾਂ ਫਿਰ ਕਿਹੜੇ ਸਾਈਜ਼ 'ਚ ਆਪਾਂ ਕਿੰਨੇ ਇੰਚ ਤੇ ਕਾਟ ਪਾਉਣੀ ਆ। ਦੇਖੋ, ਇਹ ਤੁਹਾਨੂੰ ਆਪਾਂ ਦੱਸਤਾ, ਆਪਾਂ ਹਰ ਇੱਕ ਸਾਈਜ਼ 'ਚ ਮੋਢੇ ਦੀ ਕਟਿੰਗ ਇਦਾਂ ਹੀ ਕਰਨੀ ਹੈ। ਤੀਰੇ ਦੇ ਨਾਪ ਮੁਤਾਬਕ ਦੇਖਾਂ, ਆਪਣਾ 6.5 ਤੀਰਾ ਗਾ, ਉਹਦੇ ਮੁਤਾਬਕ ਜੇ ਆਪਾਂ 6.5 ਤੇ ਕਟਿੰਗ ਕਰਾਂਗੇ ਇੱਧਰ ਨੂੰ ਹੋ ਜਾਣਾ। ਜਿਵੇਂ ਹੁਣ ਆਪਾਂ 19 ਇੰਚ ਦੀ ਕਾਟ ਕੀਤੀ ਆ ਤਾਂ ਇੰਨਾ ਮੋਢਾ ਤਿਆਰ ਆ। ਜਦੋਂ ਆਪਾਂ 20 ਦੀ ਕਰਾਂਗੇ, ਆਪਣਾ ਨਿਸ਼ਾਨ ਇੱਥੇ ਲੱਗ ਜਾਣਾ, ਆਪਣੇ ਮੋਢੇ ਨੇ 1 ਇੰਚ ਆਪਣੇ ਆਪ ਵੱਧ ਜਾਣਾ।
ਠੀਕ ਹੈ ਜੀ, ਆਪਣਾ ਮੋਢਾ 1 ਇੰਚ ਵੱਧ ਗਿਆ, ਜਿੱਦਾਂ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਆ। ਆਪਾਂ ਇੱਥੇ ਰੱਖ ਲਿਆ, ਇੰਨਾ ਹਿੱਸਾ ਤਾਂ ਆਪਣਾ ਸਿਲਾਈ 'ਚ ਆਊਗਾ। ਸਿਲਾਈ ਵਾਲਾ ਰੱਖ ਕੇ ਆਪਾਂ ਦੇਖੋ ਮੋਢਾ ਨਾਪੋ 19 ਬ੍ਰੈਸਟ ਦਾ, ਸੌਰੀ 18 ਬ੍ਰੈਸਟ ਦਾ। ਆ ਦੇਖੋ, ਠੀਕ ਹੈ ਜੀ। ਹੁਣ ਆਪਾਂ 20 ਇੰਚ ਬ੍ਰੈਸਟ ਦਾ ਮੋਢਾ ਨਾਪਾਂਗੇ, ਉਹਨੇ 1 ਇੰਚ ਆਪਣੇ ਆਪ ਵੱਧ ਜਾਣਾਗਾ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ, ਤੁਹਾਨੂੰ ਕਿਸੇ ਵੀ ਵਹਿਮ ਭਰਮ 'ਚ ਪੈਣ ਦੀ ਜ਼ਰੂਰਤ ਨਹੀਂ, ਕਿਸੇ ਵੀ ਉਲਝਣ 'ਚ ਪੈਣ ਦੀ ਜ਼ਰੂਰਤ ਨਹੀਂ ਵੀ ਆਪਣਾ ਆਹ ਵਾਲਾ ਸਾਈਜ਼ ਆ, ਹੈਵੀ ਸਾਈਜ਼ ਆ ਜਾਂ ਨਾਰਮਲ ਸਾਈਜ਼ ਆ, ਵੀ ਆਪਾਂ ਕਿੰਨਾ ਮੋਢਾ ਰੱਖੀਏ। ਤੁਸੀਂ ਬੇਫਿਕਰ ਹੋ ਕੇ 7.5 ਇੰਚ ਤੇ ਮਾਰਕਿੰਗ ਕਰਕੇ ਮੋਢੇ ਦੀ ਕਟਿੰਗ ਕਰੋ, ਤੁਹਾਡੇ ਮੋਢਾ ਬਿਲਕੁਲ ਸੈੱਟ ਆਊਗਾ। ਇਸ ਤਰੀਕੇ 'ਚ ਜੀ ਮੈਂ ਹੈਵੀ ਸਾਈਜ਼ ਦੇ ਸੂਟ ਵੀ ਸਟਿਚ ਕੀਤੇ ਨੇ, ਨਾਰਮਲ ਵੀ, ਬਿਲਕੁਲ ਸਾਈਜ਼ ਇਹ ਮੋਢੇ ਦਾ ਸੈੱਟ ਆਉਂਦਾ, ਕਦੇ ਖੁੱਲਾ ਨਹੀਂ ਹੋਇਆ, ਕਦੇ ਟਾਈਟ ਨਹੀਂ ਹੋਇਆ। ਆ ਦੇਖੋ ਜੀ, ਆ ਹੋ ਗਈ ਮੋਢੇ ਦੀ ਕਟਿੰਗ। ਹੁਣ ਆਪਣਾ ਜਿਹੜਾ ਮੋਢਾ ਦੇਖੋ ਉੱਪਰੋਂ ਅੱਧਾ ਇੰਚ ਲਹਿ ਗਿਆ ਹਿੱਸਾ। ਆ ਦੇਖੋ, ਆਪਾਂ ਅੱਧੇ ਇੰਚ ਦੀ ਕਾਟ ਪਾਈ ਸੀਗੀ, ਆ ਆਪਣਾ ਅੱਧਾ ਇੰਚ ਉੱਪਰੋਂ ਲਹਿ ਗਿਆ। ਹੁਣ ਆਪਣਾ ਜਿਹੜਾ ਮੋਢਾ ਉਹ ਕਿੰਨਾ ਤਿਆਰ ਰਹਿ ਗਿਆ? ਸਿਰਫ 7 ਇੰਚ। ਆਹ ਵਾਲੀ ਕਾਟ ਪੈਣ ਤੋਂ ਬਾਅਦ ਜਿਹੜਾ ਆਪਣੇ ਮੋਢਾ ਹੈਗਾ ਹੁਣ 7 ਇੰਚ ਰਹਿ ਜਾਣਾਗਾ। ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਫਰੰਟ ਵਾਲੀ ਕਾਟ ਪਾਉਣ ਖਾਤਰ ਇੱਕ ਪੱਲਾ ਕੱਢ ਦੇਣਾ ਬੈਕ ਵਾਲਾ। ਤੁਸੀਂ ਪੱਲੇ ਦੇਖੋ ਭੈਣੋ ਮੇਰੀਓ ਅਲੱਗ-ਅਲੱਗ ਵੀ ਰੱਖ ਸਕਦੇ ਹੋ, ਮੈਨੂੰ ਆਦਤ ਆ ਮੈਂ ਇਦਾਂ ਹੀ ਪੱਲੇ ਰੱਖਦੀ ਆ। ਤੁਸੀਂ ਇਦਾਂ ਵੀ ਕਰ ਸਕਦੇ ਹੋ, ਜਿੱਦਾਂ ਬੈਕ ਪੱਲਾ ਫੋਲਡ ਕਰਕੇ ਨੀਚੇ ਰੱਖ ਲਿਆ ਤੇ ਜਿਹੜਾ ਫਰੰਟ ਵਾਲਾ ਉਹ ਤਹਿ ਮਾਰ ਕੇ ਉੱਪਰ ਰੱਖ ਲਿਆ, ਇਸ ਤਰ੍ਹਾਂ ਵੀ ਕਟਿੰਗ ਹੋ ਜਾਂਦੀ ਆ। ਤੇ ਜਿੱਦਾਂ ਮੈਂ ਰੱਖਦੀ ਆ ਇਸ ਤਰ੍ਹਾਂ ਵੀ ਜੀ ਬਹੁਤ ਸੌਖੇ ਤਰੀਕੇ 'ਚ ਹੋ ਜਾਂਦੀ ਆ। ਹੁਣ ਦੇਖੋ ਪਾਉਣੀ ਆ ਆਪਾਂ ਫਰੰਟ ਵਾਲੀ ਕਾਟ। ਠੀਕ ਹੈ ਜੀ, ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ, ਪਾਉਣ ਲੱਗਣਾ ਆਪਾਂ ਸਿਰੇ ਤੋਂ, ਪਰ ਆਪਾਂ ਸਿਰੇ ਤੋਂ ਤੀਰੇ ਦੀ ਕਟਿੰਗ ਨਹੀਂ ਕਰਨੀ, ਨਹੀਂ ਆਪਣਾ ਤੀਰਾ ਘਟ ਜਾਊਗਾ। ਆ ਲਓ ਜੀ, ਆਪਾਂ ਦੇਖੋ ਮੋਢਿਆਂ ਦੀ ਕਟਿੰਗ ਕੀਤੀ ਸੀਗੀ, ਪਿਛਲਾ ਵੀ ਅੱਗੇ ਅੱਗੇ ਵਾਲੇ ਮੋਢੇ ਦੇ ਵਿੱਚੋਂ ਆਪਾਂ ਇੰਨਾ ਕੱਪੜਾ ਦੇਖੋ ਜੀ ਕੱਢਤਾ, ਇਹ ਇੰਨਾ ਕੱਪੜਾ ਕੱਢਤਾ ਨਾ ਆਪਾਂ। ਐਨੀ ਜਦੋਂ ਡੂੰਘਾਈ ਪੈ ਜਾਂਦੀ ਆ ਤਾਂ ਆਪਣੇ ਆਹ ਵਾਲੇ ਹਿੱਸੇ 'ਚ ਵਲ ਨਹੀਂ ਪੈਂਦੇ, ਇੱਥੋਂ ਬੁਲਬੁਲਾ ਜਿਹਾ ਨਹੀਂ ਉੱਠਦਾ, ਕੱਪੜਾ ਉੱਠ ਖੜਦਾ ਗਾ। ਤੇ ਐਦਾਂ ਡੂੰਘੀ ਕਾਟ ਪਾਉਣ ਦੇ ਨਾਲ ਕਦੇ ਵੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਉਹ ਪਿੱਛੇ ਨਹੀਂ ਜਾਂਦਾ ਹੈਗਾ। ਤੇ ਇੱਕ ਹੋਰ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈ ਵੀ ਸਾਡੇ ਨਾ ਮੋਢੇ ਦੇ ਪਿਛਲੇ ਪਾਸੇ ਵਲ ਪੈਂਦੇ ਨੇ। ਤੁਹਾਨੂੰ ਆਪਾਂ ਹੋਰ ਕਾਟਾਂ ਤਾਂ ਪਾ ਕੇ ਦਿਖਾਉਣੀਆਂ ਨਹੀਂ, ਬਸ ਤੁਹਾਨੂੰ ਇੱਕ ਅੰਦਾਜ਼ੇ ਨਾਲ ਦੱਸ ਦਿੰਦੇ ਆ। ਜਿੱਦਾਂ ਆਪਣਾ ਫਿਟਿੰਗ ਦਾ ਨਿਸ਼ਾਨ ਹੋ ਗਿਆ, ਆਪਾਂ ਐਦਾਂ ਨਿਸ਼ਾਨੀ ਲਾ ਦਿੰਨੇ ਹੁੰਨੇ ਆ ਬਿਲਕੁਲ ਤਿਰਛੀ।
ਜਿਹੜੀ ਤਿਰਛੀ ਨਿਸ਼ਾਨੀ ਆ, ਦੇਖੋ ਜੀ, ਇੰਨਾ ਕੱਪੜਾ ਆਪਣਾ, ਇੰਨਾ ਕੱਪੜਾ ਤਾਂ ਸਿਲਾਈ ਲੱਗ ਗਈ। ਸਿਲਾਈ ਲੱਗ ਕੇ ਆਪਣਾ ਕਮੀਜ਼ ਹੋ ਗਿਆ ਰੈਡੀ। ਕਮੀਜ਼ ਰੈਡੀ ਹੋ ਗਿਆ ਨਾ, ਆਹ ਹਿੱਸਾ ਜਿਹੜਾ ਤਿੱਖਾ ਰਹਿ ਗਿਆ, ਆਪਾਂ ਇੱਥੇ ਬ੍ਰੈਸਟ ਦਾ ਨਾਪ ਲੈਂਦੇ ਹੁੰਨੇ ਆਂਗੇ। ਆਪਣੀ ਜਿਹੜੀ ਬ੍ਰੈਸਟ ਆ ਚੀਜ਼ ਦੇ ਬਰਾਬਰ ਤਾਂ ਹੁੰਦੀ ਨਹੀਂ। ਆਪਾਂ ਨੂੰ ਜਿਹੜੀ ਬ੍ਰੈਸਟ ਦਾ ਨਾਪ ਆ, ਇੱਥੇ ਜਦੋਂ ਖੁੱਲ੍ਹ ਰਹਿ ਜਾਂਦੀ ਆ, ਕੱਪੜੇ 'ਚ ਢਿੱਲ ਰਹਿ ਜਾਂਦੀ ਆ, ਤਿਰਛੀ ਕਾਟ ਪੈ ਜਾਂਦੀ ਆ, ਤਾਂ ਇੱਥੇ ਆਪਣੇ ਕੱਪੜੇ 'ਚ ਨਾ ਤੁਸੀਂ ਕਦੇ ਕਮੀਜ਼ ਪਾਇਆ ਹੋਊਗਾ, ਤੁਸੀਂ ਬਾਂਹ ਉੱਪਰ ਚੱਕ ਕੇ ਦੇਖਿਓ, ਇੱਥੇ ਨਾ ਜਦੋਂ ਢਿੱਲ ਹੁੰਦੀ ਹੈਗੀ ਆਪਣੀ, ਫਿਰ ਜਿਹੜੇ ਉੱਥੇ ਕੱਪੜਾ ਇਕੱਠਾ ਹੋਣ ਲੱਗ ਜਾਂਦਾ, ਇਹੀ ਵਾਲ ਅੱਗੇ ਆਉਂਦੇ ਨੇ ਤੇ ਇਹੀ ਵਾਲ ਆਪਣੇ ਪਿੱਛੇ ਮੋਢੇ ਦੇ ਜਾਂਦੇ ਨੇ। ਇਹ ਆਪਾਂ ਕੀ ਕਰਨਾ, ਨੀਚੇ ਨੂੰ ਆਪਾਂ 2-2.5 ਇੰਚ ਤੱਕ ਨਾ ਨਿਸ਼ਾਨ ਲਾ ਲੈਣਾ, 2.5 ਇੰਚ ਤੱਕ ਲਾ ਲਓ। ਉਹ ਲਾਈਨ ਆਪਾਂ ਨਾ ਬਿਲਕੁਲ ਸਿੱਧੀ ਲਾਉਣੀ ਹੈ ਇਸ ਤਰ੍ਹਾਂ। ਆਪਾਂ ਇੱਥੇ 18 ਇੰਚ ਬ੍ਰੈਸਟ ਦਾ ਨਾਪ ਆ, ਆਪਣੇ ਇੱਥੇ ਵੀ 18 ਹੀ ਹੋਣਾ ਚਾਹੀਦਾ, 9 ਪਲੱਸ 9 18। ਆ ਦੇਖੋ ਇਸ ਤਰ੍ਹਾਂ। ਜਿਹੜਾ ਆਪਾਂ ਫਿਟਿੰਗ ਦਾ ਨਿਸ਼ਾਨ ਆ, ਉਹ ਇਹਦੇ ਨਾਲ ਨਹੀਂ ਮਿਲਾਉਣਾ ਹੁੰਦਾ, ਉਹ ਆਪਾਂ ਇਹਦੇ ਨਾਲ ਮਿਲਾਉਣਾ ਹੁੰਦਾ ਇਸ ਤਰ੍ਹਾਂ। ਇੱਥੋਂ ਹਲਕਾ ਜਿਹਾ ਘਟ ਵੀ ਜਾਂਦਾ ਹੁੰਦਾ ਜਦੋਂ ਆਪਾਂ ਗੋਲਾਈ ਪਾਉਣੇ ਆ, ਉਹ ਘਟਣ ਦੇ ਨਾਲ ਆਪਣਾ ਇੱਥੋਂ ਬ੍ਰੈਸਟ ਕੋਲੋਂ ਟਾਈਟ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਮੋਢੇ ਦੀ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ ਤੇ ਹਰ ਇੱਕ ਸਾਈਜ਼ ਦੇ ਵਿੱਚ ਮੋਢੇ ਦੀ ਕਾਟ ਇਸ ਤਰ੍ਹਾਂ ਹੀ ਪੈਂਦੀ ਹੈਗੀ। ਦੇਖੋ, ਜੇ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਤਾਂ please like, comment and subscribe. ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।